ਕਰਦਾ
ਸਰ, ਇੱਕ ਮੈਨੂੰ ਚੌਂਕ ਦੇ ਵਿੱਚ ਖਿਲਾਰ ਕੇ ਇਹਨੇ ਚਪੇੜਾਂ ਮਾਰੀਆਂ ਵਾ। ਮੇਰਾ ਕੰਨ ਅਜੇ ਤੱਕ ਦੁਖਣ ਦਿਆ ਹੈਗਾ ਜੋ ਜੁੰਡੇ ਪੁੱਟੇ, ਚਪੇੜਾਂ ਮਾਰੀਆਂ ਹੈਗੀਆਂ ਵਾ, ਉੱਤੋਂ ਗੰਦ ਬਕਦਾ ਹੈਗਾ ਵਾ।
ਗਲਤ ਕੰਮ ਕਰੋ।
ਏਦਾਂ ਕਰੋ, ਏਦਾਂ ਕਰੋ। ਅੱਜ ਵੀ ਅਸੀਂ ਦਰਬਾਰ ਸਾਹਿਬੋਂ ਲੰਗਰ ਖਾ ਕੇ ਆਂਦੇ ਸੀਗੇ, ਅੰਨੇ ਤੁਹਾਨੂੰ ਰਿਕਸ਼ੇ ਦੇ ਉੱਤੋਂ ਸਪੈਸ਼ਲ ਤਾਰ ਕੇ ਮੇਰੇ ਨਾਲ ਦੇ ਤੇ ਚਪੇੜਾਂ ਮਾਰੀਆਂ ਵਾ, ਉੱਤੋਂ ਗਾਲਾਂ ਕੱਢੀਆਂ ਵਾ, ਠੀਕ ਹੈ। ਫਿਰ ਮੈਨੂੰ ਵੀ ਇੱਥੋਂ ਭਜਾਇਆ ਵਾ ਇਹਨੇ, ਉਹਨੂੰ ਵੀ ਇੰਨਾ ਕੁੱਟਿਆ, ਬਹੁਤ ਜ਼ਿਆਦਾ ਕੁੱਟਿਆ ਇਹਨੇ। ਕਦੀ ਕਹਿੰਦਾ ਆਧਾਰ ਕਾਰਡ ਦਿਖਾਓ ਆਪਦੇ ਤੁਹਾਡੀਆਂ
ਕੀ ਮੰਗ
ਇਨਸਾਫ ਦੀ ਮੰਗ ਕਰਦੇ ਆ ਕਿ ਸਾਨੂੰ ਜਾਂ ਤਾਂ ਫਿਰ ਸਾਡੇ
ਹਨਾ। ਸਾਡ- ਅਸੀਂ ਇੱਥੇ ਕੰਮ ਕਰਦੇ ਹੈਗੇ ਆ ਸਾਰਾ, ਆਪਣਾ ਘਰ ਚਲਾਉਂਦੇ ਆ, ਆਪਣੀਆਂ ਮਜਬੂਰੀਆਂ ਨੂੰ ਆਉਂਦੇ ਇੱਥੇ।
ਜੇਬ ਖਰਚਾ ਮੰਗਦਾ ਕਦੇ।
ਇਹ ਆ ਕੇ ਸਾਨੂੰ ਤੰਗ ਕਰਦਾ ਹੈਗਾ ਵਾ, ਸਾਡੇ ਕੰਮ ਬੰਦ ਕੀਤੇ ਹੋਏ ਆ ਇਹਨੇ।
ਇਹ ਤੁਹਾਡੇ ਕੋਲ ਪੈਸੇ ਵੀ ਮੰਗਦਾ?
ਹਾਂਜੀ।
ਸਾਰਾ ਕੁਛ ਕਰਦਾ ਹੈ ਸਰ, ਪੈਸੇ ਮੰਗਦਾ, ਕਦੀ ਜਿਹੜੀਆਂ ਦੇ ਦਿੰਦੀਆਂ ਉਹ ਸਹੀ ਹੈ, ਮੁੰਡਿਆਂ ਨੂੰ ਕੁੱਟਦਾ ਹੈਗਾ, ਮੁੰਡਿਆਂ ਦੇ ਮਗਰ ਭੱਜਦਾ, ਉਹਨਾਂ ਤੋਂ ਪੈਸੇ ਲੈਂਦਾ ਵਾ ਜਾ ਜਾ ਕੇ।
ਕੀ ਨਾਮ ਤੁਹਾਡਾ?
ਮੇਰਾ ਨਾਮ ਅਰਸ਼ਪ੍ਰੀਤ ਕੌਰ ਹੈ ਜੀ।
ਹਾਂਜੀ, ਕੀ ਹੋਇਆ ਤੁਹਾਡੇ ਨਾਲ ਕੱਲ? ਨਿਹੰਗ ਨੇ ਕੀ ਕੱਪੜੇ ਪਾੜੇ ਤੁਹਾਡੇ, ਕੀ ਗੱਲ ਹੋਈ?
ਹਾਂਜੀ, ਅ, ਸ਼ੇਰਾਂ ਵਾਲੇ ਗੇਟ ਦੇ ਥੱਲੇ ਮੇਰੇ ਕੱਪੜੇ ਵੀ ਪਾੜੇ ਦੋ ਚਾਰ ਮੁੰਡੇ ਨਾਲ ਲਿਆ ਕੇ, ਸਰਦਾਰ ਜੀ।
ਕੌਣ ਹੈਗਾ?
ਫਰਜ਼ੀ ਨਿਹੰਗ ਆ ਇਹ। ਕੁੜੀਆਂ ਨਾਲ ਗਲਤ ਹੁੰਦਾ ਆ। ਜੇ ਇਹਦੇ ਨਾਲ ਗਲਤ ਹੋ ਜਾਈਏ ਤੇ ਫਿਰ ਸਹੀ ਹੈ, ਜੇ ਨਹੀਂ ਗਲਤ ਹੋਈਏ ਤੇ ਫਿਰ ਸਾਨੂੰ ਜੀਣਾ ਹਰਾਮ ਕਰ ਦਿੰਦਾ। ਮੈਂ ਚਾਹ ਪੀ ਕੇ ਆਂਡੀ ਬੱਸ ਸਟੈਂਡ ਤੋਂ, ਆਟੋ ਵਾਲੇ ਦੇ ਆਟੋ 'ਚ ਬੈਠੀ, ਇਹਨੇ ਆਟੋ 'ਚ ਮੇਰੇ ਇੱਥੋਂ ਫੜ ਕੇ ਕੱਪੜੇ ਪਾੜ ਕੇ ਥੱਲੇ ਲਾਇਆ, ਫਿਰ ਮੇਰੇ ਚਪੇੜਾਂ ਮਾਰੀਆਂ, ਨਾਲੇ ਮੇਰੇ ਕੱਪੜੇ ਪਾੜੇ। ਤੇ ਫਿਰ ਜਦੋਂ ਮੈਂ ਘਰ ਨੂੰ ਚੱਲੀ ਵਾਪਸ ਤੇ ਮੇਰੇ ਲੱਕ 'ਚ ਲੱਤ ਮਾਰ ਕੇ ਮੈਨੂੰ ਥੱਲੇ ਸੁੱਟਿਆ। ਇਹਦਾ ਰੋਜ਼ ਦਾ ਹੀ ਹੈ, ਰੋਜ਼ ਹੀ ਆਣ ਕੇ ਸਾਨੂੰ ਇੱਦਾਂ ਹੀ ਕਰਦਾ। ਕੱਲ੍ਹ ਤੇ ਮੇਰਾ ਇੱਕ ਵਜੇ ਤੋਂ ਲੈ ਕੇ ਸਾਢੇ ਤਿੰਨ ਵਜੇ ਤੱਕ ਇਹਨਾਂ ਨੇ ਮੇਰਾ ਜੀਣਾ ਹਰਾਮ ਕੀਤਾ, ਨਾਲੇ ਚਪੇੜਾਂ ਮਾਰੀਆਂ, ਗਲਾ ਘੁੱਟਿਆ।
ਹੁਣ ਹੁਣ ਕੀ ਮੰਗ ਕਰਦੇ ਆ?
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ। ਸਾਨੂੰ ਪਿਸਤਲ ਦਿਖਾ ਦਿਖਾ ਕੇ ਨਾ ਤੇ ਬਲੈਕਮੇਲ ਕਰਦਾ ਆ। ਕਹਿੰਦਾ ਮਕਬੂਲਪੁਰੇ ਚੱਲੋ ਝਾੜੀਆਂ 'ਚ ਮੇਰੇ ਨਾਲ ਗਲਤ ਕੰਮ ਕਰਨ। ਜਿਹੜੀ ਚੱਲ ਜਾਂਦੀ ਆ ਉਹਨੂੰ ਕੁਝ ਨਹੀਂ ਕਹਿੰਦਾ, ਤੇ ਜਿਹੜੀ ਨਹੀਂ ਜਾਂਦੀ ਉਹਨਾਂ ਜਿੱਦਾਂ ਮੇਰੇ ਨਾਲ ਰਾਤੀ ਕੀਤਾ ਇੱਦਾਂ ਹੀ ਕਰਦਾ।
ਹਾਂਜੀ, ਕੀ ਨਾਮ ਤੁਹਾਡਾ?
ਨਵਜੋਤ।
ਹਾਂਜੀ, ਕੀ ਹੈ ਸਾਰਾ ਜਿਹੜਾ ਨਿਹੰਗ ਆ ਕੇ ਤੁਹਾਨੂੰ ਕੁੱਟਦਾ, ਕੀ ਹੈ ਸਾਰਾ ਮਾਮਲਾ?
ਸਰ ਜੀ, ਜਿਹੜਾ ਨਿਹੰਗ ਹੈ, ਇਹ ਸਾਨੂੰ ਇੱਥੇ ਸਾਡੇ ਨਾਲ ਜ਼ਬਰਦਸਤੀ ਕਰਦਾ ਆ, ਸਾਨੂੰ ਲਿਜਾ ਕੇ ਗਲਤ ਕੰਮ ਵੀ ਕਰਦਾ ਆ। ਪਹਿਲੇ ਸਾਨੂੰ ਕਹਿੰਦਾ ਮੇਰੇ ਨਾਲ ਇੱਦਾਂ ਇੱਦਾਂ ਗਲਤ ਕੰਮ ਕਰੋ ਤੇ ਤੁਹਾਨੂੰ ਅਸੀਂ ਤੰਗ ਨਹੀਂ ਕਰਾਂਗੇ। ਉਹ ਤੋਂ ਉਹ ਤੋਂ ਬਾਅਦ ਫਿਰ ਦੂਜੇ ਦਿਨ ਹੋਰ ਮੁੰਡੇ ਲਿਆਂਦਾ ਆ ਤੇ ਫਿਰ ਸਾਨੂੰ ਕੁੱਟਦਾ, ਤਾਂ ਕਹਿੰਦਾ ਇਹਨਾਂ ਨਾਲ ਵੀ ਹੁਣ ਗਲਤ ਕੰਮ ਕਰੋ ਤਾਂ ਫਿਰ ਨਹੀਂ ਕੁੱਟੂੰਗਾ, ਤਾਂ ਨਜਾਇਜ਼ ਕਰਦਾ ਪਿਆ ਆ ਸਾਡੇ ਨਾਲ। ਕਦੀ ਸਾਨੂੰ ਕੁੱਟਦਾ ਆ, ਕਦੀ ਸਾਡੇ ਨਾਲ ਗਲਤ ਕੰਮ ਕਰਦਾ ਆ। ਤੇ ਮੇਰੇ ਨਾਲ ਦੋਨਾਂ ਦੋ ਨਿਹੰਗ ਆ ਜਿਨ੍ਹਾਂ ਨੇ ਗਲਤ ਕੰਮ ਵੀ ਕੀਤਾ ਆ ਤੇ ਉੱਤੋਂ ਸਾਨੂੰ ਕੁੱਟਦਾ ਵੀ ਆ।
ਤੁਹਾਨੂੰ ਨਾਮ ਪਤਾ ਉਹਨਾਂ ਦੇ?
ਨੰਗਾ ਇੱਕ ਦਾ ਨਾਮ, ਦੂਜੇ ਦਾ ਨਾਂ ਸਰ ਮੈਨੂੰ ਪਤਾ ਨਹੀਂ।
ਹੂੰ।
ਜਿਹੜਾ ਜਿਹਨੇ ਆਪਣੇ ਕੋਲ ਪਿਸਟਲ ਜੀ ਰੱਖੀ ਹੋਈ ਹੈ ਉਹਦਾ ਨਾਂ।
ਹੂੰ। ਇਹ ਧਮਕੀਆਂ ਦਿੰਦਾ ਤੁਹਾਨੂੰ ਪਿਸਤੌਲ?
ਹਾਂਜੀ ਸਰ ਜੀ, ਧਮਕੀਆਂ ਦਿੰਦਾ ਹੈ। ਅੱਗੋਂ ਸਾਨੂੰ ਕਹਿੰਦਾ ਤੁਹਾਨੂੰ ਮਾਰੂੰਗਾ, ਕੁੱਟੂੰਗਾ ਤੇ ਤੁਹਾਨੂੰ ਇੱਥੇ ਰਹਿਣ ਨਹੀਂ ਦੇਣਾ। ਬਹੁਤ ਜ਼ਿਆਦਾ ਦੁਖੀ ਕੀਤਾ ਹੋਇਆ ਇਹਨੇ ਸਾਨੂੰ।
ਇਹ ਕਿੰਨੀ ਦੇਰ ਤੋਂ ਇਹ ਤੁਹਾਨੂੰ ਹਰਾਸਮੈਂਟ ਕਰ ਰਿਹਾ?
ਇਹਨੂੰ ਸਰ ਘੱਟ ਤੋਂ ਘੱਟ ਦੋ ਮਹੀਨੇ ਹੋ ਗਏ ਇਹ ਸਾਨੂੰ ਹਰਾਸਮੈਂਟ ਕਰ ਰਿਹਾ। ਕਦੀ ਕਿਸੇ ਕੁੜੀ ਦੇ ਕੱਪੜੇ ਪਾੜ ਦਿੰਦਾ ਆ, ਕਿਸੇ ਕਦੀ ਕਿਸੇ ਦਾ ਸਿਰ ਪਾੜ ਦਿੰਦਾ ਆ ਤੇ ਇਹਨੇ ਸਾਨੂੰ ਬਹੁਤ ਦੁਖੀ ਕੀਤਾ ਹੋਇਆ। ਤੇ ਸਾਡੀ ਆਹੀ ਰਿਕੁਐਸਟ ਹੈ ਜੀ, ਪਲੀਜ਼ ਇਹਦਾ ਕੁਝ ਕੀਤਾ ਜਾਵੇ।
ਤੇ ਤੁਹਾਨੂੰ ਕਿੱਥੇ ਲੈ ਕੇ ਗਿਆ ਹੈਗਾ?
ਇਹ ਮੈਨੂੰ ਮਕਬੂਲਪੁਰੇ ਫਲੈਟਾਂ ਦੇ ਕੋਲ ਸਰ ਜੀ, ਉੱਥੇ ਝਾੜੀਆਂ ਦੇ ਵਿੱਚ ਇਹਨੇ ਝਾੜੀਆਂ ਦੇ ਉੱਥੇ ਸਾਈਡ 'ਤੇ ਕੰਮ ਲਾਇਆ। ਮੈਂ ਤੁਹਾਨੂੰ ਜਗ੍ਹਾ ਵੀ ਦਿਖਾ ਸਕਦੀ ਹਾਂ ਜੀ। ਅਤੇ ਕੰਮ ਵੀ ਲਾਇਆ ਅਤੇ ਉਹ ਵੀ ਬਿਨਾਂ ਸੇਫਟੀ ਤੋਂ ਨੇ। ਦੋ ਜਣੇ ਸੀਗੇ, ਦੋਨਾਂ ਨੇ ਕੰਮ ਕੀਤਾ ਮੈਨੂੰ।
ਹੁਣ ਕੀ ਮੰਗ ਕਰਦੇ ਹੋ?
ਸਰ, ਮੈਂ ਆਹੀ ਕੀਤੀ ਆਹੀ ਕਹਿੰਦੀ ਹਾਂ ਕਿ ਇਹ 'ਤੇ ਕੋਈ ਨਾ ਕੋਈ ਕਾਰਵਾਈ ਕੀਤੀ ਜਾਵੇ ਅਤੇ ਸਾਰੀ ਕੁੜੀਆਂ ਦਾ ਤੁਸੀਂ ਸਾਥ ਦਿਓ, ਕਿਉਂਕਿ ਇਹ ਬਹੁਤ ਜ਼ਿਆਦਾ ਗਲਤ ਬੰਦਾ ਅਤੇ ਗਲਤ ਕਰਦਾ ਪਿਆ ਆ।
ਕੋਸ਼ਿਸ਼ ਕਾਫੀ ਕੀਤੀ ਹੈ। ਮੈਂ ਦੋ ਚੋਰ ਫੜੇ ਅੱਗੇ ਵੀ, ਦੋਨੇ ਹਵਾਲੇ ਕੀਤੇ ਆ ਬੱਸ ਸਟੈਂਡ ਦੇ। ਠੀਕ ਹੈ ਜੀ। ਤੋ ਮੈਂ ਮੈਂ ਮਹਿਕਮੇ ਦੇ ਨਾਲ ਚੱਲਦਾ, ਮੈਨੂੰ ਮਹਿਕਮੇ ਨੇ ਸਰਵਿਸ ਦਿੱਤੀ ਹੈ, ਮੈਂ ਮਹਿਕਮੇ ਦੇ ਨਾਲ ਚੱਲ ਰਿਹਾ। ਠੀਕ ਹੈ ਜੀ। ਮੈਂ ਇਹਦੇ ਨਾਲ ਜੋ ਵੀ ਕਹਿਣਗੇ, ਮੈਂ ਮੈਂ ਸੈਟੀਸਫਾਈ ਹਾਂ। ਮੈਂ ਬਿਲਕੁਲ ਇਹ- ਮੈਂ ਕਹਿਣਾ ਐਗਰੀ ਹਾਂ ਵੀ ਮਤਲਬ ਧੰਦਾ ਮੁੱਕਣਾ ਚਾਹੀਦਾ। ਠੀਕ ਆ। ਇਹਦਾ ਮਤਲਬ ਇਹ ਥੋੜ੍ਹਾ ਵੀ ਤਿੰਨ ਤਿੰਨ ਚਾਰ ਚਾਰ ਜਾਣੇ ਆ ਕੇ ਵੀ ਮਤਲਬ ਇਹ ਦੋਸਤ ਨਹੀਂ ਕਰਨੀ ਚਾਹੀਦੀ। ਮਤਲਬ ਮੀਨ ਸਾਨੂੰ ਨਾਲ ਲੈਣ, ਸਾਨੂੰ ਨਾਲ ਲੈਣ। ਜੇ ਆਪਾਂ ਨਾਲ ਜਾਈਏ ਫਿਰ ਮਕਸਦ ਬਣਦਾ ਵੀ ਆਪਾਂ ਨਹੀਂ ਗਏ। ਆਪ ਇਕੱਲੇ ਤੁਸੀਂ ਚੱਲ ਜਾਂਦੇ ਹੋ ਮਗਰ ਕੁੜੀਆਂ ਦੇ, ਤੇ ਉਹ ਡਰ ਕੇ ਇੱਧਰ ਆ ਭੱਜ ਜਾਂਦੀ ਜਾਂ ਉੱਧਰ ਭੱਜ ਜਾਂਦੇ, ਕਿਹਦਾ ਐਕਸੀਡੈਂਟ ਹੋ ਜਾਏ, ਆਪਾਂ ਜ਼ਿੰਮੇਵਾਰ ਨਹੀਂ ਹੈਗੇ। ਅਸੀਂ ਜ਼ਿੰਮੇਵਾਰ ਬਿਲਕੁਲ ਨਹੀਂ ਹੈਗੇ। ਹਾਂ, ਤੁਸੀਂ ਬਾਬਾ ਜੀ ਜਦੋਂ ਆਉਂਦੇ ਹੋ, ਪਹਿਲਾਂ ਸਾਨੂੰ ਆਪਾਂ ਗੱਡੀ ਲੱਗੀ ਆ, ਤੁਸੀਂ ਕਹਿੰਦੇ ਬਾਬਾ ਜੀ ਸਾਡੇ ਨਾਲ ਚਲੋ। ਜੇ ਅਸੀਂ ਨਹੀਂ ਚੱਲਾਂਗੇ, ਅਸੀਂ ਗੁਨਾਹਗਾਰ ਆ।
ਹੁਣ ਮੇਰੀ ਇੱਕ ਬੇਨਤੀ ਸੁਣਿਓ। ਮੈਂ ਨਾ ਇੱਕ
ਅਸੀਂ ਗੁਨਾਹਗਾਰ ਹਾਂ ਜੇ ਅਸੀਂ ਨਹੀਂ ਜਾਂਦੇ ਤੇ।
ਮੈਂ ਇੱਕ ਬੇਨਤੀ ਕਰਦਾ, ਇਹਨਾਂ ਨੇ ਨਾ ਪਰਸੋਂ ਮੈਨੂੰ ਉੱਥੇ ਰੋਕਿਆ, ਮੈਨੂੰ ਕਹਿੰਦੇ ਜੀ ਤੁਸੀਂ ਕਿਰਪਾਨਾਂ ਫੜੀਆਂ ਹੱਥ 'ਚ ਬਾਰਾਂ ਬਾਰਾਂ ਵਜੇ ਤੱਕ ਤੁਸੀਂ ਨਹੀਂ ਇੱਥੇ ਘੁੰਮ ਸਕਦੇ। ਮੈਂ ਕਿਹਾ ਸਰ, ਕਿੰਨਾ ਚਿਰ ਹੋ ਗਿਆ ਤੁਹਾਡੀ ਇੱਥੇ ਗੱਡੀ ਲੱਗੀ ਰਹਿੰਦੀ ਆ? ਇੱਥੇ ਬਾਰਾਂ ਘੰਟੇ ਕੰਮ ਚੱਲਦਾ। ਲੋਕ ਸਾਨੂੰ ਫੋਨ ਕਰਦੇ ਆ ਵੀ ਬਾਬਾ ਜੀ ਸ਼ੇਰ ਵਾਲੇ ਗੇਟ ਆਇਓ, ਬਾਬਾ ਜੀ ਮਹਾਂ ਸਿੰਘ ਗੇਟ ਆਜੋ। ਇਹਨਾਂ ਦੀ ਗੱਡੀ ਲੱਗੀ ਤੇ ਵੀ ਬਾਬਾ ਜੀ ਮਹਾਂ ਸਿੰਘ ਗੇਟ ਆਇਓ ਇੱਥੇ ਤੇ ਆਹ ਕੰਮ ਹੋ ਗਿਆ ਜੀ। ਪਰਸੋਂ ਇਹ ਮੈਨੂੰ ਕਹਿੰਦੇ ਵੀ ਇਹ ਨਾ ਜੀ ਅਸੀਂ ਕਾਰਵਾਈ ਕਰਾਂਗੇ, ਕੁੜੀ ਲਿਆਓ। ਮੈਂ ਕੁੜੀ ਤੇ ਮੁੰਡਾ ਦੋਵੇਂ ਲਿਆਂਦੇ, ਸਰ ਉਹਨੇ ਡਿਊਟੀ ਤੇ ਨਹੀਂ ਹੈਗੇ, ਡਿਊਟੀ ਤੇ ਨਹੀਂ ਲੱਭੇ। ਉਹਨੂੰ ਪੁੱਛਿਆ ਸਰ ਕਿੱਥੇ ਆ? ਪਤਾ ਨਹੀਂ ਜੀ। ਥਾਣੇ ਗਿਆ, ਸਰ ਕਿੱਥੇ ਆ? ਪਤਾ ਨਹੀਂ ਜੀ। ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣਿਓ ਹੁਣ।
ਹਾਂ ਹਾਂ, ਦੱਸੋ।
ਸ਼ਮਸ਼ੇਰ ਲਾਲ ਉੱਥੇ ਬੈਠਾ ਇੰਚਾਰਜ ਆ, ਸ਼ਮਸ਼ੇਰ ਲਾਲ ਇੰਚਾਰਜ। ਕੁੜੀ ਨੂੰ ਥਾਣੇ ਲੈ ਕੇ ਗਏ ਆ। ਅੱਗੋਂ ਪਤਾ ਕੀ ਕਹਿੰਦੇ? ਬੰਦਾ ਲਿਆਓ ਜੀ, ਫੇਰ ਕੇਸ ਕਰਾਂਗੇ। ਮੈਂ ਕਿਹਾ ਮੇਰੀ ਗੱਲ ਸੁਣੋ, ਬੰਦੇ ਤੇ ਲੁੱਟਾਂ ਖੋਆ ਕਰਦੀਆਂ, ਪਰਚਾ ਨਹੀਂ ਬਣਦਾ? ਕਹਿੰਦੇ ਬਣਦਾ ਵਾ, ਪਰ ਅਸੀਂ ਕਿੱਦਾਂ ਦੇ ਦਈਏ, ਅਸੀਂ ਪਰਚਾ ਦੇ ਹੀ ਨਹੀਂ ਸਕਦੇ। ਮੈਂ ਕਿਹਾ ਜੇ ਜਨਾਨੀ ਕਤਲ ਕਰਦੇ ਇਕੱਲੀ, ਕਹਿੰਦੇ ਫੇਰ ਬਣਦਾ। ਤੇ ਮੈਂ ਕਿਹਾ ਤੁਸੀਂ ਕਤਲ ਵਾਲਾ ਪਰਚਾ ਜੀ ਦੇਣਾ ਤੇ ਇਹ ਪਰਚਾ ਦੇ ਕੇ ਅੰਦਰ ਠੋਕੋ।
ਅੱਛਾ, ਮੇਰੀ ਗੱਲ ਦਾ ਇੱਕ ਜਵਾਬ ਦੇ ਦਿਓ ਵੀ ਜਿੱਦਾਂ ਇਹ ਪਬਲਿਕ ਘੁੰਮਣ ਰਹੀ ਆ, ਤਿੰਨ ਬੰਦੇ ਆਪਾਂ ਰੋਕ ਦਿੰਦੇ ਆ ਵੀ ਤੁਸੀਂ ਤਿੰਨ ਬੰਦੇ ਕਿਉਂ ਬੈਠੇ ਹੋ? ਤੇ ਤੁਸੀਂ ਸਰ ਤਿੰਨ ਤਿੰਨ ਬੰਦੇ ਬਹਿੰਦੇ ਹੋ ਗੱਡੀ ਦੇ ਮੋਟਰਸਾਈਕਲ, ਤਿੰਨ ਤਿੰਨ ਬੰਦੇ ਬਹਿੰਦੇ ਨਾ।
ਹਾਂ ਹਾਂ।
ਅਸੀਂ ਤਾਂ ਰੋਕ ਨਹੀਂ ਸਕਦੇ ਨਾ।
ਅੱਛਾ, ਇੱਕ ਮਿੰਟ ਮੇਰੀ ਸੁਣਿਓ। ਹੁਣ ਆਪਾਂ ਉਹ ਜਿਹੜੇ ਤਿੰਨ ਬੰਦੇ ਵਹਿਨੇ ਆ, ਹੁਣ ਸਾਨੂੰ ਕੀ ਪਤਾ ਕੌਣ ਆ ਕੌਣ ਨਹੀਂ। ਇੱਥੇ ਤੁਸੀਂ ਬੱਸ ਸਟੈਂਡ ਚੱਲ ਜਾਓ, ਇੱਕ ਆਟੋ ਵਾਲਾ ਕਹਦੇ ਵੀ ਬਾਬੇ ਹੋਣੀ ਗਲਤ ਆ, ਇਹਨਾਂ ਦੀ ਜੁੱਤੀ ਤੇ ਸਾਡਾ ਸਿਰ, ਅਸੀਂ ਇਹ ਚੀਜ਼ ਠੀਕ ਆ, ਠੀਕ ਆ।
ਅਸੀਂ ਜੇ ਗਲਤ ਆ, ਸਾਡਾ ਅਸੀਂ ਬਹਿ ਕੇ ਵੀ ਡਿਊਟੀ ਕਰਦੇ।
ਤੁਸੀਂ ਸਾਰੇ ਹੀ ਗਲਤ ਜੇ ਯਾਰ, ਸਾਰਾ ਹੀ ਗਲਤ ਜੇ। ਤੁਹਾਡੀਆਂ ਅੱਖਾਂ ਸਾਹਮਣੇ ਕਈ ਕੁਝ ਹੋਣ ਡਿਆ। ਚਲੋ ਮੇਰੇ ਨਾਲ ਬੱਸ ਸਟੈਂਡ, ਮੈਂ ਤੁਹਾਨੂੰ ਦਸ ਕੁੜੀਆਂ ਫੜਾਉਣਾ ਆ, ਵੀਡੀਓ ਪਈਆਂ ਇਹ ਚ। ਮੈਂ ਤੁਹਾਨੂੰ ਤਾਂ ਮੰਨ ਜੂਗਾ ਇੱਥੇ ਤੁਹਾਡੇ ਮੈਂ ਮੈਂ ਨਾ ਵੀ ਤੁਹਾਡੇ ਪੈਰ ਚੁੰਮ ਚੁੰਮ ਪੀਵਾਂਗੇ ਅਸੀਂ, ਧੋ ਧੋ ਕੇ ਪੀਵਾਂਗੇ ਆ। ਮੈਂ ਤੁਹਾਨੂੰ ਪ੍ਰੂਫਾਂ ਸਮੇਤ ਕੁੜੀਆਂ ਦੇ ਦਿੰਦਾ।
ਸਾਡਾ ਤਲਾਕ ਹੋ ਜਾਣਾ, ਅਸੀਂ ਕੰਪਲੇਂਟ ਕਿਉਂ ਨਹੀਂ
ਕੰਪਲੇਂਟ ਨਹੀਂ
ਪ੍ਰੂਫਾਂ ਸਮੇਤ। ਮੈਂ ਕਿਹਾ ਸਰ, ਪ੍ਰੂਫਾਂ ਸਮੇਤ ਕੁੜੀਆਂ ਦੇਣਾ, ਦੋ ਪਰਚਾ।
ਦੋ ਪਰਚਾ ਜੇ ਸਰਕਾਰ ਕਰਦੀ ਹੈ ਕੁਛ ਤੇ ਦੋ, ਮੈਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਗਲਤ ਨਹੀਂ ਆਨਾ।
ਪਰ ਭਾਜੀ, ਉਹ ਕਹਿੰਦੇ ਸੀ ਸਾਡਾ ਤਲਾਕ ਹੋ ਜਾਣਾ, ਸਾਡੀਆਂ ਘਰ ਵਾਲੀਆਂ ਨਹੀਂ ਅੱਗੇ ਆਣਾ।
ਉਹ ਸਰ ਹੁਣ ਮੇਰੀ ਕੌਣ ਕਹਿੰਦਾ?
ਉਹ ਬੰਦੇ ਜਿਹੜੇ ਜਾਂਦੇ ਨਾਲ।
ਜਿਨ੍ਹਾਂ ਨੂੰ ਨੰਗਾ ਕੀਤਾ।
ਮੇਰੀ ਗੱਲ ਸੁਣੋ ਨਾ, ਤਾਂ ਹੀ ਤੇ ਅਸੀਂ ਕੁਝ ਕਹਿੰਦੇ ਨਹੀਂ ਉਹਨਾਂ ਨੂੰ, ਅਸੀਂ ਤਾਂ ਹੀ ਤੇ ਇਹਨਾਂ ਨੂੰ ਭਜਾਉਂਦੇ ਆ। ਅਸੀਂ ਇਹਨਾਂ ਨੂੰ ਕਦੀ ਨਹੀਂ ਕੋਈ ਕਿਹਾ ਨਾ ਸ਼ਰਧਾਲੂ ਫੜੀਦਾ ਵਾ। ਅਸੀਂ ਸ਼ਰਧਾਲੂ ਨੂੰ ਇਹ ਕਹੀਦਾ, ਵੀਰ ਤੂੰ ਗੰਦ 'ਚ ਹੁਣ ਉਹ ਮੁੰਡਾ ਫੜਿਆ, ਆਪਾਂ ਕੁਝ ਕਿਹਾ? ਇਹੋ ਕਿਹਾ ਵੀ ਤੁਹਾਡੇ ਘਰੇ ਮਾਂ ਭੈਣ ਆ, ਤੁਸੀਂ ਉਧਰੋਂ ਵੇਖ ਕੇ ਤੁਰਿਆ ਕਰੋ, ਇਹਨਾਂ ਨੂੰ ਬਿਮਾਰੀਆਂ ਲੱਗੀਆਂ ਏਡਜ਼ ਦੀਆਂ, ਉਹ ਤੁਹਾਨੂੰ ਵੀ ਲੱਗਣਗੀਆਂ, ਕੋਈ ਫਾਇਦਾ ਨਹੀਂ ਹੈਗਾ ਤੁਸੀਂ ਗੰਦ 'ਚ ਵੜਦੇ ਜੇ। ਅਸੀਂ ਉਹਨਾਂ ਨੂੰ ਸਮਝਾ ਕੇ ਤੋਰੀਦੇ ਆ, ਪਰ ਇਹ ਸਾਡੀਆਂ ਗੱਲਾਂ ਨਹੀਂ ਸਮਝਦੀਆਂ। ਜੇ ਅਸੀਂ ਪ੍ਰਸ਼ਾਸਨ ਕੋ ਕਦੀ ਅੱਜ ਤੱਕ ਨਹੀਂ ਗਏ, ਸਰ ਲੋ ਫੜ ਲੋ, ਆਹ ਕਰ ਲੋ ਸਰ, ਕਿਉਂਕਿ ਪਤਾ ਸਾਨੂੰ ਇਹਨਾਂ ਨਹੀਂ ਕੋਈ ਕਰਨਾ। ਜੇ ਉਦੋਂ ਲੈ ਕੇ ਗਏ ਆ ਤੇ ਸਾਰ ਹੁਣੀ ਉਹਦਾ ਡਿਊਟੀ ਤੇ ਨਹੀਂ ਸਾਨੂੰ ਲੱਭੇ ਆ। ਉਹਦਾ ਇੱਕ ਵਜੇ ਗੱਡੀ ਪਤਾ ਨਹੀਂ ਕਿੱਥੇ ਤੇਤ ਹੋਈ ਨਹੀਂ ਦੋ ਵਜੇ, ਤੇ ਗੱਡੀ ਸਵੇਰੇ ਆਉਂਦੀ ਫੇਰ ਪੰਜ ਵਜੇ, ਜਦੋਂ ਨੂੰ ਦਿਨ ਚੜ੍ਹਨ ਲੱਗ ਪਿਆ।
ਸਾਨੂੰ ਕੰਪਲੇਂਟਾਂ ਸਾਨੂੰ ਕੰਪਲੇਂਟਾਂ ਆਉਂਦੀਆਂ, ਇੱਕ ਜਗ੍ਹਾ ਗੱਡੀ ਆਪਾਂ ਨਹੀਂ ਲਾ ਸਕਦੇ।
ਮੈਂ ਹੈ ਅੱਛਾ, ਇੱਕ ਮਿੰਟ, ਕੰਪਲੇਂਟਾਂ ਚਾਰ ਚਾਰ ਘੰਟੇ ਲੱਗ ਜਾਂਦੇ ਤੁਹਾਨੂੰ ਕੰਪਲੇਂਟਾਂ ਲੈਂਦੇ?
ਹੋ ਸਕਦਾ।
ਚਾਰ ਘੰਟੇ ਲੱਗਦੇ?
ਜਿੱਦਾਂ ਤੁਸੀਂ ਹੁਣ ਆਏ।
ਕਿਹੜੀ ਕੰਪਲੇਂਟ ਤੇ ਚਾਰ ਘੰਟੇ ਲੱਗਦੇ?
ਹੁਣ ਤੁਸੀਂ ਮੈਨੂੰ ਇਹ ਦੱਸੋ, ਤੁਹਾਨੂੰ ਕਿੰਨਾ ਚਿਰ ਹੋ ਗਿਆ ਇੱਥੇ ਗੱਲ ਕਰਦੇ?
ਨਹੀਂ ਨਹੀਂ, ਚਲੋ ਦੱਸੋ ਵੀ ਕਿਹੜਾ ਕੇਸ ਹੁੰਦਾ ਜੀ ਤੇ ਚਾਰ ਘੰਟੇ ਲੱਗ ਜਾਂਦੇ?
ਇੱਕ ਘੰਟਾ ਹੋ ਗਿਆ। ਇਹ ਹੋ ਸਕਦਾ ਮੀਆਂ ਬੀਵੀ ਦੀ ਲੜਾਈ ਹੋਈ ਹੋਏ, ਅਸੀਂ ਕਿਸੇ ਦੇ ਘਰ ਗਏ ਦੇ ਹੋਏ, ਉਹਦੇ ਫਾਈਨਲ ਕਰਾਉਣ ਦੇ ਹੋਏ।
ਹਾਂ, ਹਾਂ। ਅੱਛਾ, ਤੇ ਤੁਸੀਂ ਹੋਰ ਕਿਸ ਨੂੰ ਫੋਨ ਕਰੋ, ਥਾਣੇ ਕਰੋ ਫੋਨ।
ਉਹ ਤੁਹਾਡੀ-
ਤੁਹਾਡਾ ਕੰਮ ਹੈ ਰਾਊਂਡ ਤੇ, ਤੁਹਾਡਾ ਕੰਮ ਆ ਸਿਰਫ ਰਾਊਂਡ ਤੇ ਰਾਊਂਡ ਰਿਪੋਰਟ ਕਰਨੀ। ਹੁਣ ਪੱਤਰਕਾਰ ਦਾ ਕੰਮ ਆ ਉਹਨੇ ਵੀਡੀਓ ਬਣਾਉਣੀ, ਅੱਗੇ ਚੱਲ ਜਾਣਾ।
ਸਾਡਾ ਕੰਮ ਆ, ਮੇਰੀ ਗੱਲ ਸੁਣੋ, ਸਾਡਾ ਕੰਮ ਆ ਵੀ ਮਾੜੇ ਕੰਮ ਨੂੰ ਮਿਟਾਉਣਾ।
ਤੁਹਾਡਾ ਕੰਮ ਆ ਤੁਸੀਂ
ਮਾੜੇ ਕੰਮ ਨੂੰ ਆਪਾਂ ਮਿਟਾਵਾਂਗੇ, ਕੋਸ਼ਿਸ਼ ਪੂਰੀ ਕਰਾਂਗੇ।
ਸਰ, ਮੈਂ ਇੱਕ ਗੱਲ ਦੱਸਾਂ।